ਇਹ ਮਹਾਰਾਜ ਸਾਹਿਬ ਜੀ ਮਰਜ਼ਾਦਾ ਕੀਤੀ ਕਿ ਜਦੋਂ ਕਥਾ ਆਵੇ ਇੱਥੇ ਉਦੋਂ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਜ਼ਰੂਰ ਕਰਨੀ ਹੈ ਮੱਧ ਵਿੱਚ ਕਥਾ ਆਈ ਤੋਂ। ਜੇ ਅਖੰਡ ਪਾਠ ਆਏ ਮੱਧ 'ਚ ਇਸ ਤੁਕ ਦੇ ਉੱਤੇ ਮੱਧ ਪੂਰਨ ਕਹਿਣ ਤੋਂ ਅਰਦਾਸ ਕਰਨੀ ਹੈ। ਕਈ ਪ੍ਰੇਮੀ ਪਹਿਲੇ ਸ਼ਬਦ 'ਚ ਹੀ ਅਰਦਾਸ ਕਰ ਦਿੰਦੇ ਹੈ, ਇੱਥੇ ਕਰਨੀ ਸ਼ੁਰੂ। ਜਦੋਂ ਮੱਧ ਪੂਰਨ ਗ੍ਰੰਥੀ ਦੇ ਮੁਖ ਵਿੱਚ ਵਾਕ ਹੋਵੇ ਉਦੋਂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਰੰਭ ਕਰਨੀ ਹੈ ਅਰਦਾਸ। ਇਹ ਤਰੀਕਾ ਹੈ ਗੁਰੂ ਮਹਾਰਾਜ ਸਾਹਿਬ ਦੀ ਮਰਯਾਦਾ ਇਸ ਪ੍ਰਕਾਰ ਲਿਖੀ ਹੋਈ ਹੈ। ਅਤੇ ਇਹ ਮਰਯਾਦਾ ਸੰਪਟ ਪਾਠ ਦੇ ਅੰਦਰ ਵੀ ਮੱਧ ਜਦੋਂ ਆ ਜੇ ਇਸੇ ਪ੍ਰਕਾਰ ਪਾਠ ਕਰਨਾ ਹੈ। ਅਖੰਡ ਪਾਠ ਵਿੱਚ, ਕਥਾ ਦੇ ਪਾਠ ਵਿੱਚ ਜਦੋਂ ਇੱਥੇ ਆਵੇ ਕੜਾਹ ਪ੍ਰਸਾਦ ਕਰਕੇ ਅਰਦਾਸ ਕਰਕੇ ਅੱਗੇ ਆਰੰਭ ਕਰਨੀ ਹੈ ਇਸ ਪ੍ਰਕਾਰ। ਇਹ ਅੰਮ੍ਰਿਤ ਰੂਪ ਬਾਣੀ ਜੈਤਸਰੀ ਦੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੱਧ ਵਿੱਚ ਉਚਾਰਨ ਕੀਤੀ ਹੈ। ਆ ਥੋੜ੍ਹਾ ਜਿਹਾ ਬੱਚੇ ਨੂੰ ਬੀਬੀ ਬਾਹਰ ਲੈ। ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗਣੀ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ। ਇਹ ਵਾਰ ਜਿਹੜੀ ਹੈ ਪੌੜੀਆਂ ਸ਼ਲੋਕਾਂ ਦੇ ਨਾਲ ਪੰਜਵੇਂ ਪਾਤਸ਼ਾਹ ਦੀਆਂ ਆਉਣਗੀਆਂ, ਮਹੱਲੇ ਨਹੀਂ ਲਿਖੇ, ਮਹੱਲਿਆਂ ਦਾ ਅੰਗ ਦਿੱਤਾ ਹੋਇਆ ਹੈ। ਇਹ ਪੌੜੀਆਂ ਤੇ ਮਹੱਲੇ ਸ਼ਲੋਕ ਸਭ ਸਤਿਗੁਰੂ ਸੱਚੇ ਪਾਤਸ਼ਾਹ ਦੇ, ਗੁਰੂ ਅਰਜਨ ਸਾਹਿਬ ਦੀ ਇਹ ਬਾਣੀ ਮੁਕੰਮਲ ਹੈ, ਹੋਰ ਸਤਿਗੁਰਾਂ ਦੀ ਇਸ ਵਿੱਚ ਕੋਈ ਸ਼ਲੋਕ ਪੌੜੀ ਨਹੀਂ ਹੈ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਉਹ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸ਼ਲੋਕ। ਆਦਿ ਪੂਰਨ ਮਧ ਪੂਰਨ,
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਕੀ ਕੁਝ ਕਥਨ ਕੀਤਾ ਹੈ, ਤਾਂ ਮਹਾਰਾਜ ਕਹਿੰਦੇ ਆਦਿ ਵਿੱਚ ਹੀ ਭਾਈ ਪੂਰਨ ਵਾਹਿਗੁਰੂ ਦਾ ਕਥਨ ਕੀਤਾ ਹੋਇਆ, ਤੇ ਇੱਥੇ ਮੱਧ ਆਇਆ, ਹੁਣ ਮੱਧ ਵਿੱਚ ਹੀ ਪੂਰਨ ਪਰਮੇਸ਼ਰ ਦਾ ਹੀ ਕਥਨ ਕਰਦੇ ਹਾਂ।
ਅੰਤ ਪੂਰਨ ਪਰਮੇਸ਼ਰ ਹੈ।
ਅੰਤ ਵਿੱਚ ਜਦੋਂ ਭੋਗ ਪਾਵਾਂਗੇ ਉਦੋਂ ਵੀ ਪੂਰਨ ਪਰਮੇਸ਼ਰ ਦਾ ਹੀ ਕਥਨ ਕਰਾਂਗੇ। ਇਉਂ ਉਪਕਰਮ ਉਪਸਹਾਰ ਮਹਾਰਾਜ ਸਾਹਿਬ ਜੀ ਨੇ ਇਸ ਵਿੱਚ ਪੂਰਨ ਰੱਖਿਆ ਹੈ। ਉਪਕਰਮ ਉਪਸਹਾਰ ਜਿੱਥੋਂ ਆਰੰਭ ਕਰਨਾ ਹੈ, ਜਿਸ ਪ੍ਰਕਰਨ ਤੋਂ, ਤੇ ਜਿਸ ਵਿੱਚ ਮੱਧ ਲਿਆਉਣਾ ਹੈ, ਜਿਸ ਵਿੱਚ ਸੰਪੂਰਨ ਕਰਨਾ ਹੈ, ਇਹ ਸਮਾਪਤੀ ਦੇ ਆਰੰਭ ਦਾ ਨਾਮ ਉਪਕਰਮ ਉਪਸਹਾਰ ਹੁੰਦਾ ਹੈ। ਇੱਥੇ ਮੱਧ ਵਿੱਚ ਵੀ ਉਸੇ ਪੂਰਨ ਦਾ ਕਥਨ ਕੀਤਾ ਹੈ, ਅੰਤ ਭੋਗ ਵਿੱਚ ਵੀ ਪੂਰਨ ਪਰਮੇਸ਼ਰ ਦਾ ਹੀ ਕਥਨ ਕੀਤਾ ਹੈ। ਇਸ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਪੂਰਨ ਵਿਆਪਕ ਦਾ ਹੀ ਕਥਨ ਹੈ।
ਸਿਮਰੰਤ
ਹੇ ਸੱਚੇ ਪਾਤਸ਼ਾਹ ਜੀ, ਇਹ ਮਹਾਰਾਜ ਸਾਹਿਬ ਜੀ ਮਰਜ਼ਾਦਾ ਕੀਤੀ ਕਿ ਜਦੋਂ ਕਥਾ ਆਵੇ ਇੱਥੇ ਉਦੋਂ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਜ਼ਰੂਰ ਕਰਨੀ ਹੈ ਮੱਧ ਵਿੱਚ ਕਥਾ ਆਈ ਤੋਂ। ਜੇ ਅਖੰਡ ਪਾਠ ਆਏ ਮੱਧ 'ਚ ਇਸ ਤੁਕ ਦੇ ਉੱਤੇ ਮੱਧ ਪੂਰਨ ਕਹਿਣ ਤੋਂ ਅਰਦਾਸ ਕਰਨੀ ਹੈ। ਕਈ ਪ੍ਰੇਮੀ ਪਹਿਲੇ ਸ਼ਬਦ 'ਚ ਹੀ ਅਰਦਾਸ ਕਰ ਦਿੰਦੇ ਹੈ, ਇੱਥੇ ਕਰਨੀ ਸ਼ੁਰੂ। ਜਦੋਂ ਮੱਧ ਪੂਰਨ ਗ੍ਰੰਥੀ ਦੇ ਮੁਖ ਵਿੱਚ ਵਾਕ ਹੋਵੇ ਉਦੋਂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਰੰਭ ਕਰਨੀ ਹੈ ਅਰਦਾਸ। ਇਹ ਤਰੀਕਾ ਹੈ ਗੁਰੂ ਮਹਾਰਾਜ ਸਾਹਿਬ ਦੀ ਮਰਜ਼ਾਦਾ ਇਸ ਪ੍ਰਕਾਰ ਲਿਖੀ ਹੋਈ ਹੈ।
ਅਤੇ ਇਹ ਮਰਿਆਦਾ ਸੰਪਟ ਪਾਠ ਦੇ ਅੰਦਰ ਵੀ ਮੱਧ ਜਦੋਂ ਆ ਜੇ ਇਸੇ ਪ੍ਰਕਾਰ ਪਾਠ ਕਰਨਾ ਹੈ। ਅਖੰਡ ਪਾਠ ਵਿੱਚ, ਕਥਾ ਦੇ ਪਾਠ ਵਿੱਚ ਜਦੋਂ ਇੱਥੇ ਆਵੇ ਕੜਾਹ ਪ੍ਰਸਾਦ ਕਰਕੇ ਅਰਦਾਸ ਕਰਕੇ ਅੱਗੇ ਆਰੰਭ ਕਰਨੀ ਹੈ। ਇਸ ਪ੍ਰਕਾਰ
ਆਦਿ ਪੂਰਨ ਮਧ ਪੂਰਨ,
ਇਸੇ ਪ੍ਰਕਾਰ ਭਾਈ ਸਾਰੇ ਜੱਗ ਦੇ ਆਦਿ ਵਿੱਚ ਵੀ ਪੂਰਨ ਪਰਮੇਸ਼ਰ ਵਿਆਪਕ ਹੈ। ਮੱਧ ਵਿੱਚ ਹੁਣ ਵਰਤਮਾਨ ਸਮੇਂ 'ਚ ਵੀ ਪਰਮੇਸ਼ਰ ਪੂਰਨ ਹੈ, ਵਿਆਪਕ ਹੈ।
ਅੰਤ ਪੂਰਨ ਪਰਮੇਸ਼ਰ ਹੈ।
ਜਿਸ ਵੇਲੇ ਅੰਤ ਪਰਲੋ ਹੋ ਗਈ ਜੱਗ ਦੀ, ਉਦੋਂ ਵੀ ਪੂਰਨ ਪਰਮੇਸ਼ਰ ਰਹੇਗਾ। ਤਿੰਨਾਂ ਕਾਲਾਂ ਵਿੱਚ ਭੂਤ ਭਵਿੱਖ ਵਰਤਮਾਨ ਕਾਲ 'ਚ ਆਦਿ ਭੂਤਕਾਲ ਵਿੱਚ ਗੁਜ਼ਰੇ 'ਚ ਤੇ ਮੱਧ ਵਰਤਮਾਨ ਕਾਲ 'ਚ ਅਤੇ ਅੰਤ ਭਵਿੱਖਤ ਕਾਲ ਵਿੱਚ ਹੀ ਪਰਮੇਸ਼ਰ ਸਾਰੇ ਪੂਰਨ ਹੈ, ਉਹਦਾ ਕਥਨ ਹੈ। ਆਦਿ ਸ੍ਰਿਸ਼ਟੀ ਦੇ ਵਿੱਚ ਵੀ ਪੂਰਨ ਸੀ, ਆਦਿ ਵਿੱਚ ਸਾਰਿਆਂ ਦਾ ਅਧਿਸ਼ਟਾਨ ਸਰੂਪ ਸੀ ਤੇ ਮੱਧ ਵਿੱਚ ਵਿਆਪਕ ਰੂਪ ਹੈ ਪੂਰਨ ਪਰਮੇਸ਼ਰ, ਅੰਤ ਵਿੱਚ ਸਿਧਾਂਤ ਰੂਪ ਆਪੇ ਆਪ ਹੋਵੇਗਾ। ਇਉਂ ਪੂਰਨ ਪਰਮੇਸ਼ਰ ਦਾ ਹੀ ਕਥਨ ਹੈ Gurbani ਦੇ ਅੰਦਰ। ਇਸੇ ਪ੍ਰਕਾਰ ਆਦਿ ਪੂਰਨ, ਆਦਿ ਜਿਸ ਵਕਤ ਈਸ਼ਵਰ ਪੁਣਾ ਅਵਿਆਕ੍ਰਿਤ ਨਹੀਂ ਸੀ ਬਣਿਆ ਉਦੋਂ ਵੀ ਪੂਰਨ ਸੀ। ਜਦੋਂ ਮੱਧ ਹੁਣ ਹਿਰਨਗਰਭ ਬਣ ਗਿਆ, ਸੁਪਨ ਅਵਸਥਾ ਦਾ ਸਾਰਾ ਮਾਨੀ ਹੁਣ ਵੀ ਪੂਰਨ ਹੈ। ਜਦੋਂ ਅੰਤ ਨੂੰ ਵਿਰਾਟ ਆਦਿਕ ਦਾ ਸੰਪੂਰਨਤਾ ਹੋਵੇਗੀ ਉਦੋਂ ਵੀ ਪਰਮੇਸ਼ਰ ਪੂਰਨ ਹੀ ਹੋਵੇਗਾ। ਆਦਿ ਵਿੱਚ ਵਿਰਾਟ ਆਦਿਕਾਂ ਦੇ ਵੀ ਪੂਰਨ ਹੈ, ਮੱਧ ਵਿੱਚ ਹਿਰਨਗਰਭ ਆਦਿਕਾਂ 'ਚ ਵੀ ਪੂਰਨ ਹੈ। ਅੰਤ ਵਿੱਚ ਜਿਸ ਵਕਤ ਅਵਿਆਕ੍ਰਿਤ ਰਹਿ ਜਾਏਗਾ ਉਸ ਵੇਲੇ ਪੂਰਨ ਹੀ ਪਰਮੇਸ਼ਰ ਦਾ ਕਥਨ ਹੋਵੇਗਾ। ਇਸੇ ਪ੍ਰਕਾਰ ਸਰੀਰ ਦੇ ਆਦਿ ਵਿੱਚ ਵੀ ਪਰਮੇਸ਼ਰ ਪੂਰਨ ਸੀ। ਜਦੋਂ ਹੁਣ ਸਰੀਰ ਬਣ ਗਿਆ ਹੈ ਅਤੇ ਬਾਲਕ ਅਵਸਥਾ, ਜਵਾਨੀ ਅਵਸਥਾ, ਬਿਰਧ ਅਵਸਥਾ ਆ ਗਈ ਹੈ, ਇਹਦੇ ਵਿੱਚ ਵੀ ਪੂਰਨ ਹੈ। ਜਦੋਂ ਸਰੀਰ ਦੀ ਸਮਾਪਤੀ ਹੋ ਜਾਏਗੀ ਉਦੋਂ ਵੀ ਆਤਮਾ ਪੂਰਨ ਪਰਮੇਸ਼ਰ ਰਹੇਗਾ, ਉਹਦੇ 'ਚ ਫਰਕ ਨਹੀਂ ਹੈ। ਆਦਿ ਵਿੱਚ ਸਰਵਣ ਕਰਨ ਵੇਲੇ ਵੀ ਪੂਰਨ ਪਰਮੇਸ਼ਰ ਨੂੰ ਸਮਝੋ, ਮੱਧ ਵਿੱਚ ਮੰਨਣ ਕਰਨ ਵੇਲੇ ਪੂਰਨ ਪਰਮੇਸ਼ਰ ਨੂੰ ਸਮਝੋ, ਅੰਤ ਵਿੱਚ ਨਿਧਿਆਸਨ ਕਰਨ ਵੇਲੇ ਵੀ ਪਰਮੇਸ਼ਰ ਨੂੰ ਪੂਰਨ ਸਮਝੋ, ਫਿਰ ਤੁਹਾਡੇ ਸਾਧਨ ਸਫਲੇ ਹੋਣਗੇ। ਆਦਿ ਪੂਰਨ, ਮੱਧ ਪੂਰਨ। ਇਸੇ ਪ੍ਰਕਾਰ ਭਾਈ ਆ ਬੀਬੀ ਥੋੜ੍ਹੇ ਬੱਚਿਆਂ ਨੂੰ
ਮਧ ਪੂਰਨ,
ਆਦਿ ਪੂਰਨ ਉਹ ਆਦਿ ਹੈ ਪਰਮੇਸ਼ਰ ਤੇ ਪੂਰਨ ਵਿਆਪਕ ਸਰੂਪ ਹੈ।
ਅੰਤ ਪੂਰਨ ਪਰਮੇਸ਼ਰ ਹੈ।
ਅਤੇ ਮੱਧ ਪੂਰਨ, ਮੱਧ ਸਾਰਿਆਂ ਦਾ ਆਧਾਰ ਰੂਪ ਹੈ ਪੂਰਨ ਪਰਮੇਸ਼ਰ।
ਅੰਤ ਪੂਰਨ ਪਰਮੇਸ਼ਰ ਹੈ।
ਅੰਤ ਨੂੰ ਇੱਕੋ ਇੱਕੋ ਦ્વੈਤ ਰੂਪ ਰਹਿਣ ਵਾਲਾ ਪੂਰਨ ਪਰਮੇਸ਼ਰ ਹੈ।
ਸਿਮਰੰਤ ਸੰਤ ਸਰਬੱਤਰ ਰਮਣੰ,
ਉਸ ਜਿਹੜੀ ਆਦਤ ਹੈ ਜਗਤ ਦੀ ਪ੍ਰਤੀਤ ਹੁੰਦੀ ਹੈ ਕਿ ਬ੍ਰਹਮਾ ਤੋਂ ਸ੍ਰਿਸ਼ਟੀ ਪੈਦਾ ਹੁੰਦੀ ਹੈ, ਜਦੋਂ ਬ੍ਰਹਮਾ ਜੰਮਦਾ ਉਦੋਂ ਤੋਂ ਸ੍ਰਿਸ਼ਟੀ ਬਣਦੀ ਹੈ।
ਇਉਂ ਬ੍ਰਹਮਾ ਦੇ ਆਦਿ ਵਿੱਚ ਵੀ ਪੂਰਨ ਸੀ, ਮੱਧ ਵਿੱਚ ਪਾਲਣਾ ਕਰਨ ਵਾਲੇ ਵਿਸ਼ਨੂੰ ਦੇ ਵੀ ਆਦਿ 'ਚ ਪੂਰਨ ਸੀ, ਅੰਤ ਸੰਘਾਰ ਕਰਨ ਵਾਲਾ ਸ਼ਿਵ ਜੀ ਆਦਿਕਾਂ ਦੇ ਅੰਤ 'ਚ ਵੀ ਉਹ ਪੂਰਨ ਪਰਮੇਸ਼ਵਰ ਹੈ। ਇੱਕ ਰਸ ਹੈ ਉਹ, ਉਸ ਦੇ ਵਿੱਚ ਕਿਸੇ ਪ੍ਰਕਾਰ ਪੂਰਨਤਾ 'ਚ ਫਰਕ ਨਹੀਂ ਹੈ। ਆਦਿ ਜਿਸ ਵਕਤ ਪੰਜ ਤੱਤ ਨਹੀਂ ਸੀ ਰਚੇ ਉਦੋਂ ਵੀ ਪੂਰਨ ਸੀ, ਜਦੋਂ ਮੱਧ ਵਿੱਚ ਸੂਖਮ ਤੱਤ ਰਚੇ ਉਦੋਂ ਵੀ ਪੂਰਨ ਹੈ, ਜਦੋਂ ਇਹ ਸਥੂਲ ਤੱਤ ਰਚ ਲਏ ਇਸ ਦਾ ਅੰਤ ਵੀ ਕੀ ਕਰਨ ਵਾਲੇ 'ਚ ਪੂਰਨ ਪਰਮੇਸ਼ਰ ਹੈ। ਉਸ ਤੋਂ ਬਿਨਾਂ, ਪੂਰਨਤਾ ਤੋਂ ਬਿਨਾਂ ਹੋਰ ਕੋਈ ਸਿੱਧ ਨਹੀਂ ਹੁੰਦਾ। ਇਹ ਜੱਗ ਦਾ ਆਦਿ ਵੀ ਪੂਰਨ ਕਰਕੇ ਸਿੱਧ ਹੋ ਰਿਹਾ ਹੈ, ਮੱਧ ਕਾਲ ਵੀ ਪੂਰਨ ਕਰਕੇ ਸਿੱਧ ਹੋ ਰਿਹਾ ਹੈ, ਅੰਤ ਕਾਲ ਵੀ ਪੂਰਨ ਪਰਮੇਸ਼ਰ ਕਰਕੇ ਹੀ ਜਾਣਿਆ ਜਾ ਸਕਦਾ ਹੈ। ਐਵੇਂ ਕਿਸੇ ਨੂੰ ਉਸ ਦੇ ਸਰੂਪ ਦਾ ਬੋਧ ਨਹੀਂ ਹੋ ਸਕਦਾ। ਜੇ ਆਤਮਾ ਚੇਤਨ ਨਾ ਹੋਵੇ ਤਾਂ ਗਿਆਨ ਜੜ ਚੀਜ਼ਾਂ ਦਾ ਵੀ ਕਿਵੇਂ ਹੋ ਸਕਦਾ ਹੈ? ਆਦਿ ਵਿੱਚ ਅਗਿਆਨ ਦੇ ਵੀ ਆਦਿ 'ਚ ਪੂਰਨ ਹੈ, ਮੱਧ ਵਿੱਚ ਮਾਇਆ ਦਾ ਮੋਹ ਜਿੱਥੇ ਪਸਰੇ ਇਹਦੇ 'ਚ ਵੀ ਪੂਰਨ ਹੈ, ਅੰਤ ਵਿੱਚ ਜਦੋਂ ਸਾਰਿਆਂ ਦੀ ਪਰਲੋਂ ਕਰ ਲੇਗਾ, ਅਭਾਵ ਕਰ ਦੇਵੇਗਾ, ਉਦੋਂ ਹੀ ਪੂਰਨ ਪਰਮੇਸ਼ਵਰ ਰਹੇਗਾ। ਉਸ ਪੂਰਨ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਨਹੀਂ ਹੈ। ਆਦਿ 'ਚ ਸਰਧਾ ਕਰੋ ਕਿ ਉਹ ਪੂਰਨ ਪਰਮੇਸ਼ਵਰ ਹੈ, ਮੱਧ ਵਿੱਚ ਸਰਵਣ ਕਰੋ ਉਹਦਾ ਕਿ ਪੂਰਨ ਪਰਮੇਸ਼ਵਰ ਹੈ, ਅੰਤ ਵਿੱਚ ਉਹਦੇ ਗਿਆਨ ਵਿੱਚ ਸਥਿਤ ਹੋਵੋ ਕਿ ਉਹ ਪੂਰਨ ਪਰਮੇਸ਼ਵਰ ਹੈ ਵਿਆਪਕ।
ਸਿਮਰੰਤ ਸੰਤ ਸਰਵਤਰ ਰਮਣੰ।
ਸੰਤ ਮਹਾਤਮਾ ਜਿਹੜੇ ਹਨ ਸਰਬੱਤਰ ਸਾਰਿਆਂ ਦੇ ਅੰਦਰ ਇਹ ਜਿਹੜਾ ਦਿਸ ਰਿਹਾ ਸੰਸਾਰ ਹੈ, ਇਹਦੇ ਅੰਦਰ ਰਵਿਆ ਹੋਇਆ ਜਾਣ ਕੇ ਨੇਤਰਾਂ ਦਾ ਵਿਸ਼ਾ ਜੋ ਹੈ, ਇਹਦੇ ਰਵਿਆ ਹੋਇਆ ਵਿਆਪਕ ਜਾਣ ਕੇ ਸੰਤ ਮਹਾਤਮਾ ਉਸਦਾ ਭਜਨ ਕਰਦੇ ਹਨ।
ਨਾਨਕ ਅਘ ਨਾਸਨ ਜਗਦੀਸ਼ਰ ਹੈ।
ਇਸ ਪ੍ਰਕਾਰ ਅਘ ਪਾਪਾਂ ਨੂੰ ਨਾਸ਼ ਕਰਨ ਵਾਲਾ ਜਗ ਦਾ ਈਸ਼ਵਰ ਪਰਮੇਸ਼ਰ ਹੈ, ਸਤਿਗੁਰੂ ਜੀ ਫਰਮਾਉਂਦੇ ਹਨ।